ਮੈਂ ਕਹਾ ਦੂੰਗੀ ਉਂਗੀ ਉਹ ਨਹੀਂ ਕਰਦੀ ਹੈਗੀ, ਕਮਾਈ ਹੈ ਨਹੀਂ।
ਟੀ ਸ਼ਰਟ ਵੱਡੀ ਹੋ ਰਹੀ ਹੈ। ਚਲੋ ਜੀ, ਹਾਏ ਹਾਏ, ਇਹਨੂੰ ਕਹਿੰਦੇ ਨੇ ਭਾਦੋਂ ਦੀ ਤਿੜਕੀ ਸੱਸ ਦੀ ਝਿੜਕੀ। ਹਾਏ ਹਾਏ, ਮੈਂ ਬੰਨ੍ਹ ਕੇ ਆਈ ਹਾਂ ਮੈਂ। ਅੱਜ ਹੈਗਾ ਜੀ ਸੋਮਵਾਰ ਦੀ ਮੱਸਿਆ, ਆਪਾਂ ਚੱਲੇ ਮੱਸਿਆ ਤੇ। ਉਦੋਂ ਬਾਅਦ ਪੀਤੀ ਨੇ ਸਾਢੇ ਚਾਰ ਪੌਣੇ ਪੰਜ ਟਿਊਸ਼ਨ ਤੇ ਜਾਣਾ, ਮੁੜ ਕੇ ਇਹ ਸੱਤ ਵਜੇ ਆਊਗੀ ਜੀ, ਫਿਰ ਲੇਟ ਹੋ ਜਾਂਦੀ ਹੈ। ਹੋ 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 ਹੋ, ਅੱਗ ਲੱਗ ਗਈ। ਟਾਈਮ ਸਾਢੇ ਤਿੰਨ ਹੋ ਗਏ ਪੂਰੇ, ਖਿੱਚ ਕੇ ਮੁੜ ਕੇ ਆਵਾਂਗੇ ਟਾਈਮ ਨਾਲ। ਤੇ ਮੈਂ ਹਰ ਮੱਸਿਆ ਤੇ ਜਾਂਦੀ ਹੁੰਦੀ ਹਾਂ, ਪਿਛਲੀ ਵਾਰ ਸਾਨੂੰ ਪਤਾ ਨਹੀਂ ਲੱਗਿਆ, ਅੱਜ ਵੀ ਮੈਨੂੰ ਸਵੇਰੇ ਪਤਾ ਲੱਗਿਆ, ਨਹੀਂ ਸਵੇਰੇ ਸੁਨੇਹਾ ਜਾ ਆਉਂਦੇ ਉੱਠ ਕੇ। ਹੁਣ ਆਪਾਂ ਚੱਲਦੇ ਹਾਂ। ਲਾਵਾਂ ਜਿੰਦੇ ਪੱਖੇ ਬੰਦ ਕਰੋ। ਓਹੋ, ਪਹਿਲੀ ਲਾਈਟ ਬੰਦ ਕਰਤੀ। ਸੈਫੀ ਨੂੰ ਅੰਦਰ ਵਾੜ ਦੋ, ਮਾਂਗਰ ਜਾਊਗਾ ਤਾਂ। ਆ ਸੈਫੀ ਵਾਲਾ ਪੱਖਾ ਤਾਂ ਚੱਲੀ ਜਾਂਦੇ। ਪਾ ਚੱਪਲਾਂ ਕਿੱਥੇ ਨੇ? ਆ ਇੱਥੇ ਧਰੀਆਂ ਦੀਆਂ ਮੈਂ। ਇਹ ਤਾਂ ਮੈਂ ਅੰਦਰੋਂ ਕੁੰਡੀ ਲਾਤੀ। ਓਹੋ, ਕੀ ਸੁੰਗੜ ਗਈਆਂ ਚੱਪਲਾਂ ਬੇ ਬਸ ਚੱਲ। ਹਾਏ ਹਾਏ, ਸਾਡੀ ਕੁੜੀ ਪਹਿਲੀ ਤਿਆਰ ਹੋ ਕੇ ਖੜ ਜਾ। ਚੱਲ ਚੱਲ ਬਈ ਪੱਕਾ ਡਰਾਈਵਰ। ਹੌਲੀ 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 ਹੌਲੀ, ਪੱਟਣ ਪੌਦੇ ਪੌੜੀ ਦਾ ਟਾਇਰ ਹੈ, ਪੌੜੀ ਦਾ ਟਾਇਰ ਆ ਮੂੰਹ ਉਹ ਪੌੜੀ ਤੇ ਨਾ ਚਾੜਦੀ ਟਾਇਰ। ਹਾਂ, ਬਾਈਕ ਹੀ ਲੈ ਜਾ, ਚੱਲ ਬਾਈਕ ਹੀ ਲੈ ਜਾ। ਚੱਲ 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 ਚੱਲ, ਕਢਾ ਲਈ ਇੱਥੋਂ। ਖੜ ਜਾ, ਗੇਟ ਗੇਟ ਥੋੜੀ ਐ ਨੂੰ ਕੱਟ ਲਾ। ਹਾਂ ਚੱਲ, ਬਾਅਦ ਚੋਂ ਲਾ ਲਿਓ ਯਾਰ। ਹੌਲੀ ਹੌਲੀ ਸਿੱਧੀ ਕਰ ਲਾ, ਮੇਰੇ ਤੇ ਨਾ ਚਾੜਦੀ ਕਿਤੇ। ਚੱਲ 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 ਚੱਲ। ਆ ਫਿਰ ਹੁਣ ਐਂ ਕਰ।
ਆ ਮੈਂ ਤਾਂ ਲੋੜ ਨਹੀਂ ਕਰੇ ਹੈਗੇ।
ਚੱਲ ਬੈਠਾ।
ਤੇਰੀ ਟਾਕੀ ਖੁੱਲੀ ਆ।
ਕਿਹਦੀ ਟਾਕੀ ਲਾ ਕੁੜੀ।
ਪੀਤੀ ਦੀ।
ਆ ਬੰਦ ਕਰ।
ਹਾਏ ਹਾਏ, ਫੂਕ ਦੇ ਦੁਬਾਰੇ ਦੁਬਾਰੇ।
ਮੈਨੂੰ ਦੇਖ ਕੇ ਚਲਾਈ।
ਕਿਵੇਂ ਕਰੜਾ ਹੋ ਗਿਆ ਇਹ?
ਮੈਨੂੰ ਕੀ ਪਤਾ। ਉਹ ਕੋਈ ਨਹੀਂ, ਸਲੋ ਸਲੋ।
ਚਲੋ ਜੀ, ਆਪਾਂ ਪਹੁੰਚ ਗਏ ਚੀਮਾ ਸਾਹਿਬ। ਹੌਲੀ ਹੌਲੀ ਲੈ ਕੇ ਆਏ ਨੇ ਬੱਚੇ, ਅੱਧਾ ਘੰਟਾ ਲੱਗ ਗਿਆ। ਤੇ ਅੱਜ ਹੈਗੀ ਹੈ ਸੋਮਵਾਰ ਦੀ ਮੱਸਿਆ। ਇੱਥੇ ਸਵੇਰੇ ਜ਼ਿਆਦਾ ਰਸ਼ ਸੀਗਾ ਤੇ ਹੁਣ ਠੀਕ ਹੋ ਗਿਆ ਥੋੜ੍ਹਾ ਜਿਹਾ। ਹੁਣ ਦੁਪਹਿਰਾ ਵੀ ਹੈ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਹੁਣ ਆਪਾਂ ਇੱਥੇ ਇਸ਼ਨਾਨ ਕਰਕੇ ਮੱਥਾ ਟੇਕਦੇ ਹਾਂ।
ਆ ਝੁੱਗਿਆ ਤਾਂ ਤੈਨੂੰ ਇੰਨੀ ਵਾਰ ਆਉਣ ਦਾ ਭੁਲੇਖਾ ਪੈ ਗਿਆ।
ਹੈਂ?
ਆ ਝੁੱਗੀ ਚੱਲ ਤੇ ਤਾਂ ਮਹਾ
ਹਾਂ। ਤੇ ਗੱਡੀ ਚਾਬੀ ਕਿਹਦੇ ਕੋਲੇ? ਇੰਦਰ ਕੋਲੇ।
ਐ ਵੱਜਿਆ ਨਾ, ਚਾਬੀ ਤਾਂ ਮੇਰੇ ਕੋਲ, ਵਿੱਚ ਕਿਵੇਂ ਬਹਿ ਜਾਓਗੇ?
ਸਾਨੂੰ ਐਂ ਵੀ ਅਸੀਂ ਪਹਿਲੀ ਲੈ ਲਾਂਗੇ ਚਲਾ ਕੇ।
ਤੂੰ ਮੂਹਰੇ ਬੈਠਾ।
ਮੈਂ ਮੂਹਰੇ ਬੈਠਾ, ਮੈਨੂੰ ਕੀ ਪਤਾ ਬੂਹਾ ਖੋਲ੍ਹੇ ਤੱਕ।
ਛੇਤੀ ਕਰ।
ਉਹ ਕਰਤਾ ਉਹਨੇ ਗੈਸ ਲਾ ਕੇ ਚੇਪ ਜੇ ਦਿੱਤਾ।
ਓ ਤੂੰ
ਹੋਰ ਵੀ ਜਵਾਕ ਦਾ ਤਾਂ ਜਵਾਕ ਤਾਂ ਬੜੀਆਂ ਤੇ ਉਹ ਕੀ ਲਾ ਰੱਖਿਆ, ਉਹੀ ਤੜ ਤੜ ਦੇਈ ਜਾਂਦਾ।
ਬੜੀਆਂ ਹੀ ਹੁੰਦੀਆਂ ਨੇ ਜਾਂ ਬੜੀਆਂ ਬੜੀਆਂ ਉਹਦਾ ਮੈਦਾ।
ਲੈ ਬਸ ਫਿਰ। ਬਾਬਾ ਦੇਖ ਲੈ ਜੌਂਡੀਅਰ ਤੇ ਕੱਖ ਲਈ ਜਾਂਦਾ। ਕਿਹੜਾ ਹੈਗਾ? ਉਹ ਅੱਠ ਸੌ ਪਚਵੰਜਾ।
ਆਪਦੇ ਵਰਗਾ ਹੱਲਿਆ ਵੇਲੇ ਦਾ।
ਇੰਨੀ ਇੰਦਰ ਕਿਉਂ ਲੱਗ ਗਈਆਂ ਜੇ ਕੋਈ ਚੀਜ਼ ਆ ਗਈ ਉਧਰੋਂ?
ਮੈਂ ਦੇਖ ਕੀ ਕਰੀ।
ਆ ਗਿਆ ਦਾ ਭਾਈ। ਲਾਲ ਮਿਰਚਾਂ ਹਜੇ ਮੁੱਕੀਆਂ ਨਹੀਂ ਆਪਣੇ, ਮਸਾਂ ਤਾਂ ਹੋ ਸਕਾਈਆਂ ਨੇ। ਹੁਣ ਚਾਰ ਇੰਨਾ ਤਾਂ ਪਾ ਰੱਖਿਆ, ਇੰਨੀਆਂ ਕਿੰਨੀਆਂ ਕੁ ਚਾਰ ਖਾਵਾਂਗੇ ਆਪਾਂ?
ਚਾਰ ਵਾਸਤੇ ਦੇਖ ਕਿੰਨੀਆਂ ਘੈਂਟ।
ਤੇਜ਼ਾਬ ਤਾਂ ਇੰਨਾ ਬਣਿਆ ਪਿਆ ਮਿਰਚਾਂ ਖਾ ਖਾ ਕੇ। ਫਿਰ ਮੈਂ ਨਹੀਂ ਹਟਦੀ ਖਾਣੋਂ, ਮੈਂ ਔਖੀ ਹੁੰਨੀ ਆ। ਚਲੋ ਜੀ, ਟਾਈਮ ਸਾਢੇ ਪੰਜ ਹੋ ਗਏ, ਆਪਾਂ ਜਾ ਆਏ। ਹੁਣ ਮੱਝਾਂ ਬੰਨ੍ਹਦੇ ਆ। ਪਿੰਦਰ, ਮੈਂ ਨਮਾ ਲੈ ਵੇ। ਤੇ ਕਿਤੇ ਮਰਜ਼ੀ ਜਾਓ, ਆਪਦੇ ਵਾਸਤੇ ਮੈਂ ਕਦੇ ਕੁਛ ਨਹੀਂ ਲਿਆਂਦਾ। ਘਰ ਦੀਆਂ ਚੀਜ਼ਾਂ ਹੀ ਨਹੀਂ ਪੂਰੀਆਂ ਹੁੰਦੀਆਂ ਹਨਾ, ਆਪਣੇ ਹੋ ਜਾਂਦੀਆਂ ਨੇ ਜਿਹੜਾ ਮੋਢੀ ਬੰਦਾ ਹੁੰਦਾ। ਆ ਦੇਖੋ, ਸਾਡੀ ਭਾਂਡੇ ਵਾਲੀ ਟੋਕਰੀ ਟੁੱਟ ਗਈ, ਤਾਂ ਸਟੀਲ ਦੀ ਵੀ ਹੈਗੀ ਆ, ਪਤਾ ਉਹਨੂੰ ਮਾਂਜਣਾ ਮੂੰਜਣਾ ਪੈਂਦਾ, ਟਾਈਮ ਲੱਗ ਜਾਂਦਾ। ਹੁਣ ਟਾਈਮ ਹੁੰਦਾ ਨਹੀਂ ਜੀ ਇੰਨਾ। ਪਹਿਲਾਂ ਵਾਲੀ ਆਪਣੀ ਟੁੱਟ ਗਈ। ਹੁਣ ਮੈਂ ਇਹ ਕੱਲ੍ਹ ਉੱਥੇ ਆਇਆ ਸੀਗਾ ਸਾਡੇ ਬਾਹਰ 'ਚ, ਉਹ ਉਹਨੂੰ ਬੋਲ ਮਾਰਿਆ, ਉਹ ਭੱਜ ਗਿਆ। ਅਸੀਂ ਉੱਥੋਂ ਲੈ ਕੇ ਆਏ ਸੌ ਰੁਪਏ ਦੀ।
ਮੈਂ ਤਾਂ ਐਂ ਘਰ ਦੀਆਂ ਚੀਜ਼ਾਂ ਹੀ ਦੇਖੀ ਜਾਂਦੀ ਹਾਂ ਵੀ ਉੱਥੋਂ ਆਹ ਮਿਲੇ, ਆਹ ਚੀਜ਼ ਵਧੀਆ, ਆਪਣੇ ਵਰਤਣ ਵਾਲੀ ਚੀਜ਼ਾਂ ਪੂਰੀਆਂ ਨੇ। ਮੈਂ ਆਪ ਕਦੇ ਵੀ ਪੰਜ ਰੁਪਏ ਦੀ ਚੀਜ਼ ਨਹੀਂ ਲਈ ਆਪਦੇ ਵਾਸਤੇ। ਅਤੇ ਹਰਸ਼ਪ੍ਰੀਤ ਲਿਆਈ ਗੁੱਤ ਬਟਨ ਅਤੇ ਕਲੱਚਰ ਜਿਹੇ ਲੈ ਕੇ ਆਈ ਆ ਦੋ। ਪਿੰਦਰ ਨੇ ਕੜਾ ਲੈਣਾ ਦੀ, ਨਾਲੇ ਉਹ ਕਹਿੰਦੀ ਮੈਂ ਟਿਊਸ਼ਨ 'ਤੇ ਜਾਣਾ, ਨਾਲੇ ਟਿਊਸ਼ਨ 'ਤੇ ਨਹੀਂ ਗਈ, ਉਹਦਾ ਕੜਾ ਰਖਾਤਾ। ਚਲੋ ਹੁਣ ਸਾਢੇ ਪੰਜ ਹੋ ਗਏ, ਮੈਂ ਕੱਪੜੇ ਬਦਲ ਕੇ ਭਾਂਡੇ ਮਾਂਜਦੀ ਹਾਂ। ਮੈਂ ਦੇਖੂੰਗੀ ਜੇ ਮੈਨੂੰ ਕੱਪੜੇ ਧੋਣ ਦਾ ਟਾਈਮ ਰਿਹਾ ਤਾਂ ਧੋ ਲਾਂਗੇ, ਨਹੀਂ ਆਪਾਂ ਸਵੇਰੇ ਧੋ ਲਾਂਗੇ। ਤੁਸੀਂ ਕਰੋ ਅੱਜ ਵਾਲੇ ਬਲੌਗ ਨਾਲ ਇੰਜੋਏ ਜੀ। ਆਪਾਂ ਨੇ ਆਰ ਕੇ ਬੁਟੀਕ 'ਤੇ ਸ਼ੁਰੂ ਕਰਤੀਆਂ ਵੀਡੀਓ ਜੀ। ਸਵੇਰੇ ਸਵੇਰੇ ਮੈਂ ਅਪਲੋਡ ਕਰਤੀ ਜੀ, ਦੋ ਢਾਈ ਕੁ ਵਜੇ ਕੀਤੀ ਹੈ। ਅਤੇ ਤੁਸੀਂ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਨਾਲੇ ਤੁਸੀਂ ਡੇਲੀ ਵੀਡੀਓ ਦੇਖ ਲਿਆ ਕਰੋ ਜੀ। ਉਹ ਚੈਨਲ 'ਤੇ ਮੈਂ ਸਵੇਰੇ ਦਸ ਵਜੇ ਵੀਡੀਓ ਅਪਲੋਡ ਕਰਿਆ ਕਰੂੰਗੀ ਜੀ ਸੂਟਾਂ ਦੀ। ਹਜੇ ਮੈਂ ਜਿੰਨੇ ਕੁ ਦਿਨ ਉਹ ਚੈਨਲ ਥੋੜ੍ਹਾ ਜਿਹਾ ਉੱਤੇ ਘੱਟ ਲੋਕ ਜੁੜੇ ਹੋਏ ਨੇ, ਅਤੇ ਜਦੋਂ ਵਧੀਆ ਹੋ ਗਿਆ ਉਦੋਂ ਆਪਾਂ ਉਹ 'ਤੇ ਇਕੱਲੇ ਸੂਟ ਰੱਖ ਦਾਂਗੇ ਜੀ, ਹਟ ਜਾਂਗੇ। ਹੁਣ ਮੈਂ ਤੇ ਸ਼ਾਮ ਨੂੰ ਬਲੌਗ ਜੀ ਸਵੇਰੇ ਆਪਾਂ ਰੱਖਿਆ ਕਰਾਂਗੇ ਜੀ ਮੈਂ ਸੂਟਾਂ ਦੀ ਵੀਡੀਓ। ਅਤੇ ਮੇਰਾ ਲਾਈਵ ਹੋਣ ਦਾ ਟਾਈਮ ਹੋ ਗਿਆ ਜੀ ਚੇਂਜ, ਅੱਜ ਫੇਰ ਨਹੀਂ ਹੋਇਆ ਗਿਆ ਸੀ ਬਾਗੇ ਚੀਮਾ ਸਾਹਿਬ। ਬਸ ਮੈਂ ਅੱਧਾ ਘੰਟਾ ਸਾਢੇ ਤਿੰਨ ਤੋਂ ਚਾਰ, ਫਿਰ ਸਾਰਾ ਕੰਮ ਲੇਟ ਹੋ ਜਾਂਦਾ ਜੀ ਜ਼ਿਆਦਾ ਟਾਈਮ ਹੋ ਕੇ। ਤੈਨੂੰ ਤੂੰ ਆਹ ਚਾਰ ਦੂਰ ਦਾ ਖੁੱਲੀਆਂ ਭਰੇ ਪਏ ਨੇ, ਤੂੰ ਕੀ ਕਰਦਾ ਹੁਣ, ਖੇਤ ਜਾਣਾ?
ਨਾ, ਮੈਂ ਆਹ ਪਾ ਦੂੰ ਕੱਖ, ਉਹਨੂੰ ਕਹਿ ਨਵਾ ਦੇ, ਜੇ ਕੁਛ ਕਰਦਾ ਮੈਂ ਨਵਾ ਦੂੰ।
ਹੂੰ ਅੱਛਾ, ਕੁਛ ਨਹੀਂ ਕਰਦਾ, ਉਹ ਫੋਨ ਦੇਖਦਾ। ਹਾਂ, ਇਹਨਾਂ ਨੂੰ ਮੱਝਾਂ ਕਣੀ ਵਾੜਦੇ ਆ। ਹਾਂਜੀ, ਪਾ ਦੇ ਪਾ ਦੇ। ਇਹਨਾਂ ਨੂੰ ਆਪਾਂ ਮੱਝਾਂ ਕਣੀ ਤੋਰਦੇ ਹਾਂ, ਪਿੰਦਰ ਨੂੰ ਤੇ ਸਰਦਾਰ ਜੀ ਨੂੰ। ਮੈਂ ਕੱਪੜੇ ਬਦਲ ਕੇ ਰਸੋਈ 'ਚ ਵੜਦੀ ਹਾਂ, ਉਸ ਤੋਂ ਬਾਅਦ ਆਪਾਂ ਸਬਜ਼ੀ ਪਾਣੀ ਦਾ ਕਰਾਂਗੇ ਜੀ। ਸੱਤ ਵੱਜ ਗਏ, ਸਬਜ਼ੀ ਬਣਾ ਲਈ ਆਪਾਂ ਨੇ ਭਿੰਡੀਆਂ ਦੀ, ਅਤੇ ਇੱਧਰ ਮੱਛਰਦਾਨੀ ਦੱਬਤੀ। ਅੱਜ ਸਵੇਰ ਦਾ ਮੀਂਹ ਬਹੁਤ ਪਈ ਜਾਂਦਾ, ਬਾਰਾਂ ਇੱਕ ਵਜੇ ਦਾ ਲੱਗਿਆ। ਹੁਣ ਫੇਰ ਕਣੀਆਂ ਆ ਗਈਆਂ ਸੀ, ਬਾਹਰੇ ਕੂਲਰ ਲਾ ਰੱਖਿਆ ਸੀ, ਹੁਣ ਫੇਰ ਕਣੀਆਂ ਆ ਗਈਆਂ। ਬਸ ਦੋ ਕੁ ਦਿਨ ਹੀ ਸੁੱਕ ਪੱਕੇ ਦੇ ਨਿਕਲੇ ਨੇ। ਮੈਂ ਤਾਂ ਪਹਿਲਾਂ ਕਹਿ ਕੇ ਹਟੀ ਵੀ ਆਪਣੇ ਮਿਰਚਾਂ ਆ ਗਈਆਂ, ਫੇਰ ਮੀਂਹ ਆਉਣ ਲੱਗ ਗਿਆ। ਪਿੰਦਰ ਅੱਜ ਇੱਕ ਕੰਮ ਖਰਾਬ ਹੋ ਗਿਆ। ਕੀ ਕਹਿੰਦਾ ਉਹ, ਕੀ ਕਹਿੰਦੀ ਹੈ ਉਹ? ਹਾਏ, ਆਪਣੀ ਨਾ ਜਿਹੜੀ ਉੱਥੇ ਮੱਥਾ ਟੇਕਣ ਦੀ ਵੀਡੀਓ ਤੀ, ਪਤਾ ਨਹੀਂ ਮੈਂ ਹੋਰ ਵੀਡੀਓ ਡਿਲੀਟ ਕਰ ਦਿੱਤੀ ਤੀ, ਜਿਹੜਾ ਫੋਨ ਦੀ ਜਿਹੜੀ ਫੋਨ ਦੀ ਗੈਲਰੀ ਸਪੇਸ ਤੀ ਜੀ ਆਪਣੀ ਜ਼ਿਆਦਾ ਭਰ ਗਈ, ਵੀਡੀਓ ਨਹੀਂ ਬਣ ਰਹੀ ਤੀ, ਉਹ ਵੀਡੀਓ ਡਿਲੀਟ ਹੋ ਗਈ ਜਿਹੜੀ ਗੁਰਦੁਆਰੇ ਬਣਾਈ ਤੀ ਆਪਾਂ ਤਾਂ ਮੱਥਾ ਟੇਕਦੇ ਨੇ। ਪਤਾ ਨਹੀਂ ਮੈਂ ਉਹ ਕਰਦੀ ਤੀ ਖਾਲੀ ਉਹਨੂੰ ਵਿੱਚੋਂ। ਸਾਈਕਲ ਬੰਚ ਹੈ ਨਹੀਂ, ਇਹ ਨਹੀਂ ਸੁਣਦਾ।
ਮੋਟੀ ਜਾਈ ਕੋਈ ਨਹੀਂ ਸੰਗ
ਸੰਗਤਰੀ ਲਾਲ ਜੀ ਉਹਦਾ ਧੋਤੀ ਹੋਈ ਆ, ਇਧਰੋਂ ਹੋਰ ਚੱਕ ਲਿਆ, ਸਾਰੀ ਧੋਤੀਆਂ ਹੋਈਆਂ ਨੇ, ਇਧਰੋਂ ਪਾ ਲਓ। ਚਲੋ ਜੀ, ਆਪਣੀ ਉਹ ਵੀਡੀਓ ਡਿਲੀਟ ਹੋ ਗਈ ਅੱਜ। ਬਹੁਤ ਮੇਰਾ ਮੈਨੂੰ ਘੰਟਾ ਹੋ ਗਿਆ ਭਾਲਦੀ ਨੂੰ, ਮੈਨੂੰ ਕਿਤੋਂ ਵੀ ਮਿਲੀ ਨਹੀਂ। ਅੰਦਰ ਦਰਬਾਰ ਸਾਹਿਬ 'ਚ ਮੱਥਾ ਟੇਕਦਿਆਂ ਦੀ। ਸੈਫੀ ਨੂੰ ਛੱਡ ਜੀ ਉਰੇ।
ਤੇ ਆਪਾਂ ਨੇ ਬਣਾਈ ਹੈ ਭਿੰਡੀਆਂ ਦੀ ਸਬਜ਼ੀ। ਹੁਣ ਮੈਂ ਆਟਾ ਗੁੰਨਦੀ ਹਾਂ, ਬਸ ਰੋਟੀ ਲਾਉਂਗੀ। ਦੇਖੋ ਜੀ ਇੱਧਰ ਲਾਲ ਮਿਰਚਾਂ ਪਾ ਕੇ ਸਬਜ਼ੀ ਬਣਾ ਲਈ, ਸਾਬਤੀ ਮਿਰਚ ਸਿੱਟਤੀ। ਸਰਦਾਰ ਜੀ ਕਹਿੰਦੇ ਐ ਬਣਾਵਾਂਗੇ ਅੱਜ ਸਬਜ਼ੀ, ਸਾਨੂੰ ਫੂਕ ਦਿੰਦਾ ਮਿਰਚਾਂ ਖਵਾ ਖਵਾ ਇਹ। ਚਲੋ ਜੀ, ਹੁਣ ਬੱਦਲ ਬਹੁਤ ਹੋ ਗਿਆ, ਮੌਸਮ ਫੇਰ ਮੀਂਹ ਦਾ ਹੋ ਗਿਆ, ਸਵੇਰ ਦਾ ਹੋਇਆ। ਤੁਸੀਂ ਕਰੋ ਬਲੌਗ ਨਾਲ ਇੰਜੋਏ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।